ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਲੋ ਜੀ, ਅੱਜ ਪਹੁੰਚੇ ਵੇ ਫਿਰ ਤੋਂ ਮੋਟਰ ਪਰ। ਅੱਜ ਐ ਨਿੰਮੇ ਅੱਚੇ ਨਾਲ। ਲੈ ਹੁਣ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ।
ਠੀਕ ਆ ਬਈ ਉਰੇ?
ਹਾਂ, ਬਸ ਧੁੱਪਾਂ ਸੇਕ ਲਈ ਦੀ ਉਰੇ ਆ ਜੀ ਦਾ ਟਾਈਮ ਪਾਸ ਕਰ ਲੈਨੇ।
ਓਕੇ ਰਿਪੋਰਟ। ਹੂੰ। ਕਿਆਰੀਆਂ ਲਾਈਆਂ ਦੀਆਂ ਮੈਂ, ਉਹ ਕੋਈ ਵਿੱਚ ਤੁਰਕੀ ਲੰਘ ਗਿਆ, ਤਾਂ ਰਸਤਾ ਬੰਦ ਕਰਿਆ ਹਾਂ ਮੈਂ।
ਹਾਂ ਜੀ, ਆ ਵਧੀਆ ਇੱਥੇ ਵਿੱਚ ਸਿੱਧਾ ਹੀ ਜਾਂਦੇ ਹਾਂ।
ਉਹਦੇ ਵਿੱਚ ਪੈਰ ਦੇ ਨਿਸ਼ਾਨ ਦੀ ਕਿਤੇ ਮੈਂ ਉੱਥੇ ਬੀਜਿਆ ਹੋਇਆ ਤਾਂ ਕੋਈ ਤੁਰਕੀ ਲੰਘ ਗਿਆ।
ਚੱਲ ਕੋਈ ਨਹੀਂ, ਹੌਲੀ ਹੌਲੀ ਪਾਣੀ ਪੂਣੀ ਲੱਗਦਾ ਹੁਣ ਇਹਨਾਂ ਨੂੰ।
ਹਾਲੇ ਤਾਂ ਬੀਜਿਆ ਮੈਂ, ਪਾਣੀ ਲਾਦਾ।
ਹੈਂ? ਨਾ ਇਹਨਾਂ ਨੂੰ ਨਹੀਂ, ਜਿਹੜੇ ਆ ਗੋਭੀ ਆ ਜਗਣਾ।
ਅੱਛਾ, ਗੋਭੀ ਨੂੰ ਤਾਂ ਹਾਲੇ ਗਿੱਲ ਹੈਗੀ ਆ, ਕੱਲ੍ਹ ਨੂੰ ਲਾਉਂਗਾ ਫੇਰ।
ਹਾਂ ਹੈਂ, ਉਹਨਾਂ ਨੂੰ ਲਾ ਦੇ ਵੈਸੇ ਬ- ਹੁਣ ਗਾਹਾਂ ਠੰਡ ਪੈਂਦੀ ਹੈ ਨਾ, ਪਾਣੀ ਲਾ ਲਾ ਦੇ, ਪਾਣੀ ਲੱਗਣਾ ਇਹਨਾਂ ਨੂੰ।
ਹਾਂ। ਅੱਛਾ, ਟੱਪ ਜਾ।
ਉਹਦੇ ਬੈਂਗਣੀ ਲੱਗਦੀ ਆ ਵਿੱਚ, ਉਹਨੂੰ ਫੁੱਲ ਆਈ ਜਾਣਾ ਫਿਰ।
ਬੈਂਗਣੀ ਦਾ ਬੈਂਗਣੀ ਦਾ ਭਰ ਕੇ ਰੱਖਦਾ ਮੈਂ।
ਹਾਂ,
ਗੋਭੀ ਫੇਰ ਹੋਰ ਲਿਆ ਕੇ ਲਾਵਾਂ ਯਾਰ।
ਸਿੱਧੇ ਰਹਿ ਗਈ, ਸੰਘਣੀ ਜੀ ਕਰਦੇ ਨੇ ਆਦੇ ਜਿਕਣਾ ਇੱਥੇ ਨਾ ਵਿੱਚ।
ਹਾਂ,
ਮੈਂ ਕਹਿੰਦਾ ਬੰਦ ਗੋਭੀ ਲਿਆਈ।
ਬੰਦ ਗੋਭੀ।
ਹਾਂ, ਉਹ ਵੀ ਵਧੀਆ, ਉਹ ਵੀ ਬਣਦੀ ਵਧੀਆ, ਸਵਾਦ ਬਣਦੀ ਆ।
ਹੂੰ।
ਧਨੀਆ, ਆਹ ਮੇਥੀ, ਮੇਥੀ ਜੰਮੀ ਪਈ ਆ ਦੇਖੋ, ਮੇਥੀ ਆ ਇਹ।
ਪਾਲਕ ਹੈ। ਇਹ ਮੇਥੀ ਨਹੀਂ, ਪਾਲਕ ਇੱਧਰ ਹੈ।
ਉਹ ਪਾਲਕ ਉਧਰ ਹੈ।
ਆਹ ਪਾਲਕ ਹੈ, ਉੱਥੇ ਹੈ ਮੇਥਾ।
ਆ ਫਿਰ ਪਹਿਲੇ ਜੰਮੀ ਪਈ ਆ,
ਪਤਾ ਨਹੀਂ।
ਪਹਿਲੇ ਦਾਣੇ ਆ ਦੇ ਆ ਮੇਥੀ ਦੇ ਆ।
ਇਹ ਨਹੀਂ ਪਾਲਕ ਦੇ ਹੁੰਦੇ।
ਹੂੰ ਹੈਂ, ਸਰੋਂ ਜਾਂ ਸਰੋਂ ਆ ਇਹ ਆ ਦੇ ਜੰਮੀ ਨਹੀਂ ਕਾ
ਹੁਣ ਨਿਕਲੇ ਤੇ ਪਤਾ ਲੱਗੂ। ਮੈਂ ਤਾਂ ਪਾਲਕ ਛਿੱਟਾ ਦਿੱਤਾ ਉਰੇ।
ਕੋਈ ਹੋਣਾ ਵਿੱਚ ਪਾਲਕ ਦੇ ਵਿੱਚ।
ਹਾਂ, ਇੱਕ ਅੱਧਾ ਹੋਣਾ ਸ਼ਾਇਦ।
ਹੂੰ,
ਪਾਲਕ ਲੇਟ ਨਿਕਲਦੀ ਹੈ ਨਾ।
ਪਾਣੀ ਲਾ ਦੇ ਇਹਨੂੰ, ਪਾਣੀ ਛੱਡ ਦੇ, ਗ- ਇਹ ਗਰਮੈਸ਼ ਵਿੱਚ ਉਹਦੇ ਨਾਲ ਜੰਮਣਾ ਹੀ ਨਾ, ਨਹੀਂ ਇੱਕ ਨਹੀਂ ਪਈ ਰਹਿਣਾ।
ਲਾ ਦਾ
ਮੇਰੇ ਵੀ ਇੱਕ ਨਹੀਂ ਹੋ ਗਿਆ ਤਾਂ ਮੈਂ ਪਾਣੀ ਛਿੜਕਿਆ ਫਿਰ।
ਪਾਣੀ ਛਿੜਕ ਦਵਾਂ ਹੈ।
ਹਾਂ, ਉਹਦੇ ਪਰ ਜਿਹੜੇ ਉਹਦੇ ਚ ਕਿਆ ਏ,
ਹੈ ਯਾਰ, ਫੇਰ ਕੋਈ ਤੁਰ ਕੇ ਲੰਘਿਆ ਵਾ ਦੱਸ ਵਿੱਚ।
ਬਸ ਦੇਖ ਲੈ, ਕੋਈ ਚੀਜ਼ ਤੋੜੀ ਹੋਣੀ ਹੈ ਕਿਸੇ ਨੇ, ਮੂਲੀ ਮਾਲੀਆਂ। ਉਹਨਾਂ ਨੂੰ ਕਿਹੜੇ ਪਤਾ ਵੀ ਉਰੇ ਕਿਆ ਬੀਜਿਆ ਪਿਆ।
ਹੂੰ।
ਜਿਹੜਾ ਵੀ ਉਰੇ ਆਇਆ ਨਾ, ਜਿਹਨੇ ਉਰੇ ਆਇਆ ਉਰੇ ਮੋਟਰ ਪਰ,
ਹਾਂ, ਆ ਰਿਹਾ। ਕਿਹੜਾ ਸਾਲਾ ਫੇਰ ਰਸਤਾ ਹੀ ਬਣਾਇਆ ਵਾ ਦੱਸ ਯਾਰ ਉਰੇ।
ਉਰੇ ਐਂ ਕਰ, ਉਰੇ ਤਾਰ ਲਾਉਣੀ ਪੈਣੀ ਹੈ। ਤਾਰ ਕਿੱਥੇ ਕਿੱਥੇ ਤਾਰ ਲਾਈਏ ਯਾਰ।
ਹੂੰ।
ਜਿਹੜੇ ਬੰਦੇ ਆਉਂਦੇ ਉਹਨਾਂ ਨੂੰ ਕਹਿ ਦੇ ਬਾਈ ਉੱਥੇ ਚੀਜ਼ ਬੀਜੀ ਵੀ ਆ ਖੰਭੇ ਦੇ ਲਾ ਕੇ, ਤੁਸੀਂ ਵਿੱਚ ਨਾ ਘੁੰਮਿਓ।
ਔਰ ਫੇਰ ਉੱਥੇ ਨੂੰ ਕੋਈ ਵਿੱਚ ਘੁੰਮਿਆ ਵਾ।
ਉਹੀ ਮੈਂ ਕਹਿੰਦਾ, ਉਹ ਦੇਖ
ਉਹਨੂੰ ਪੈਰ ਦੇ ਨਿਸ਼ਾਨ ਦਿਖਾਉਂਦਾ ਉਹਦੇ।
ਪਾਣੀ ਛੱਡ ਦੇ, ਪਾਣੀ ਲਾ ਇਹਨੂੰ, ਫਿਰ ਪਤਾ ਲੱਗੂਗਾ ਅਗਲੇ ਨੂੰ।
ਹੂੰ।
ਹਾਂਜੀ, ਹੁਣ ਅਗਲੇ ਨੂੰ ਆਇਆ ਵੀ ਪ- ਇਹ ਤਾਂ ਇੱਕਣੀ ਕਰੀਆਂ ਛੱਡੀਆਂ ਹੋਈਆਂ ਸਾਰੀਆਂ, ਫਿਰ ਇੱਕਣੀ ਕਰਦੇ ਪਾਣੀ ਇਹਨੂੰ ਵੀ।
ਕਿਆ ਕਹਿ ਹੂੰ।
ਇਹਦੇ ਚ ਕਿਆ ਏ?
ਇਹ ਜੇ ਸਾਗ।
ਬਾ ਫਿਰ ਇਹਨੂੰ ਪਾਣੀ ਆਦੇ ਜੰਮਦੀ ਆ, ਗਿੱਲ ਵਿੱਚ ਜੰਮਣਾ, ਇੱਥੇ ਗਿੱਲ ਤੀ ਉਰੇ ਤਾਂ ਜੰਮਿਆ ਆ।
ਮੈਂ ਗਿੱਲ ਦਾ ਭਰੇ ਵੇ ਤੇ ਖੇਤ ਇਹ ਪੂਰੇ।
ਬਸ ਆ ਦੇਖ ਤੇਰੇ ਸਾਹਮਣੇ ਆ ਹੁਣ
ਥੱਲੇ ਤਾਂ ਗਿੱਲ ਹੋਣੀ। ਸੁੱਕ ਗਈ, ਬੜੀ ਛੇਤੀ ਸੁੱਕ ਗਈ।
ਸੁੱਕ ਗਈ ਨਾ, ਇਹ ਸੁੱਕਦੀ ਹੈ ਨਾ, ਪਾਣੀ ਛਿੜਕਦੇ ਬਸ ਆਦੇ ਜੰਮਦੀ ਤੁਰੀ ਹੋਈ ਹੈ ਨਾ, ਪਾਣੀ ਛਿੜਕਦੀ ਬਸ, ਉਹ ਬਹੁਤਾ ਤਾਂ ਨਾ ਕਰੀ, ਪਾਣੀ ਛਿੜਕਦੀ ਫਿਰ ਗਿੱਲ ਵਿੱਚ ਉਹ ਜੰਮਿਆ ਆਉਂਦੀ ਆ।
ਹੂੰ, ਛਿੜਕਦਾ ਮੈਂ ਪਾਣੀ ਹਨਾ। ਵਾਹ, ਠੀਕ ਆ।
ਸਾਗ ਤੇਰਾ ਵਧੀਆ ਹੋ ਜਾਣਾ।
ਹੂੰ, ਹੋ ਗਏ, ਤੋੜ ਦੇ ਇੱਕ ਦੋ ਵਾਰ।
ਹਾਂ ਬਸ ਹੀ ਆ ਉਹ, ਤੂੰ ਤਾਂ ਥੋੜਾ ਜਿਹਾ ਹੀ ਬਣਾਉਂਦੇ ਆ।
ਹੂੰ। ਹੈਂ, ਹਾਂ।
ਹੋਰ ਠੀਕ ਆ। ਕਣਕ ਨਿਕਲੇ ਸੋਹਣੀ ਬਾਈ।
ਹਾਂ, ਵਧੀਆ। ਇਹਦੇ ਚ ਕਿਆ ਬੀਜਿਆ?
ਐ ਚ
ਹਾਂ,
ਐ ਚ ਯਾਰ ਕਿਆ ਬੀਜਿਆ ਦਾ ਭੁੱਲ ਗਿਆ ਮੈਂ।
ਧਨੀਆ ਲਾ ਦਿੰਦਾ।
ਮੇਥੇ ਐ ਚ ਹੈ।
ਧਨੀਆ ਆ ਮੇਥੇ ਬੀਜਦਾ, ਧਨੀਆ ਇਹਦੇ ਚ ਧਨੀਆ ਲਾ ਦੇ।
ਧਨੀਆ ਉਹ ਲੱਗਿਆ ਵਾ,
ਅੱਛਾ, ਆ ਗਾਜਰਾਂ, ਹਾਂ ਆ ਸੱਚੋ ਗਾਜਰਾਂ ਬੀਜੀਆਂ ਤੇ ਜੰਮੀਆਂ ਘੱਟ ਹੈ।
ਜੰਮਿਆ ਘੱਟ, ਮੈਂ ਛੱਡਤਾ ਤਾਂ ਹੀ ਹੈ।
ਲਾਈਨਾਂ ਚ ਲਾ ਉਰੇ ਨਾ, ਉਹਦੇ ਚ ਲਾਈਨਾਂ ਚ ਨਹੀਂ, ਬੱਟਾ ਪਰ ਬੱਟਾ ਪਰ ਲਾ।
ਨਹੀਂ ਉਰੇ ਮੂਲੀਆਂ ਛਲਕ ਮੂਲੀਆਂ ਲਾਉਂਦਾ ਉਰੇ ਬੱਟ ਦਾ ਹੀ ਛੱਡਤਾ ਮੈਂ, ਇਧਰੋਂ ਲੰਬੀ ਬੱਟ ਬਣਵਾ ਦੇਣੀ।
ਹਾਂ, ਇੱਕ ਉਰੇ ਲਾ ਦੇ, ਅਮੂਲੀਆਂ ਤਾਂ ਤੇਰੀਆਂ ਹੈਗੀਆਂ, ਬੱਟਾਂ ਪਰ ਉਹ ਲਾ ਗਾ- ਗਾਜਰਾਂ।
ਗਾਜਰਾਂ ਠੀਕ ਆ।
ਹਾਂ, ਪਾਣੀ ਨਾ ਭਰਦੀ ਪਹਿਲਾਂ, ਫਿਰ ਪਹਿਲਾਂ ਤੋਈਏ ਕੱਢ ਕੇ ਨਾ।
ਪਾਣੀ ਭਰਦਾ, ਸੁੱਕਦਾ ਹੀ ਬਹੁਤ ਆ ਯਾਰ ਉਰੇ ਤਾਂ।
ਆ ਮੇਥੇ ਬਹੁਤ ਜੰਮੇ ਪਿਆ ਦੇਖਦਾ, ਇਹ ਮੇਥਿਆਂ ਨੂੰ ਵੀ ਭਰਦੇ ਪਾਣੀ ਨਾਲ।
ਹੈ ਭਰਦਾ ਫੇਰ।
ਹਾਂ, ਮੇਰੇ ਵੀ ਘੱਟ ਜੰਮੇ ਆ, ਮੈਂ ਪਾਣੀ ਨਾਲ ਭਰਨੇ ਆ।
ਹਾਂ
ਮੇਰੇ ਘਰਦਿਆਂ ਨੇ ਕਿਹਾ ਕਹਿੰਦੇ ਖਾਸੀ ਦੇਰ ਤੱਕ ਭਿਉਂ ਕੇ ਰੱਖਿਓ, ਨਿਕਲਣ ਲੱਗ ਗਈ। ਤੇ ਮੈਂ ਬੀਜ ਤਾਂ ਆਇਆ, ਜਿੱਥੇ ਗਿੱਲ ਆ, ਉੱਥੇ ਤਾਂ ਨਿਕਲੇ ਆਏ, ਜਿੱਥੇ ਸੁੱਕ ਉੱਥੇ ਜੇ ਨਿਕਲਣਗੇ।
ਹੂੰ ਹੂੰ ਉਹ ਗਿੱਲ ਮੈਂ ਕਿਤੇ ਦੱਬ ਨਾ ਜਾਵੇ ਫਿਰ ਨਿਕਲੇ ਨਾ।
ਨਹੀਂ ਨਹੀਂ, ਇਹ ਤਾਂ ਪਾਣੀ ਵਿੱਚ ਜ਼ਿਆਦਾ ਹੁੰਦੇ ਆ। ਜਿਕਣਾ ਨਾ ਜਿਕਣਾ ਅਸੀਂ ਬਰਸੀਨ ਬੀਜਦੇ ਆ, ਇਹ ਤਾਂ ਉੱਕਣਾ ਬੀਜਦੇ ਬਹੁਤ ਜੰਮਦੇ ਆ।
ਭਰ ਦਵਾਂ ਪਾਣੀ ਨਾਲ। ਹੂੰ
ਇਹਦਾ
ਨਹੀਂ ਪਾਣੀ ਵਾਲਾ ਸਪਰੇਅ ਲੈ ਕੇ ਪੰਪ ਨਾਲ ਉਹਦੇ ਨਾਲ ਮਾਰਦਾ।
ਜ- ਪਾਣੀ ਤੇਰਾ ਉਹਦੇ ਮੋਟਰ ਦਾ ਇੰਨਾ ਪਾਣੀ, ਉਹਦੇ ਪ੍ਰੈਸ਼ਰ ਨਾਲ ਕਰਦੀ ਬਸ, ਤਰ ਕਰਦੇ ਬਸ, ਤਰਜਾ ਕਰਦੇ ਇਹਨੇ ਬਥੇਰੇ ਜੰਮੇ ਹੋਣੇ ਮੇਥੇ, ਉਰੇ ਮੁੱਕਣੇ ਨਹੀਂ ਫਿਰ ਤੋਂ।
ਹਾਂ ਅੱਛਾ, ਉੱਪਰ ਤਾਰ ਕਰ ਦਵਾਂ। ਹੂੰ ਆਹ ਤਾਂ ਧਨੀਆ ਦਿਖਾਵਾਂ, ਧਨੀਆ ਲਾਇਆ ਵਾ ਇੱਧਰ।
ਆ ਵਧੀਆ ਧਨੀਆ ਦਾ ਹੋ ਜਾਣਾ, ਧਨੀਆ ਦਾ ਬਥੇਰਾ ਹੋ ਜਾਣਾ ਪਾਣੀ।
ਹੂੰ ਇਹਨੂੰ ਫੇਰ ਪਾਣੀ ਲਾ, ਇੱਕ ਵਾਰ ਚੱਲਣ ਦੇ, ਵੱਢਣ ਦੇ ਬਾਅਦ ਫੇਰ ਚੱਲ ਪੈਣਾ, ਫੇਰ ਪਾਣੀ ਲਾ ਦੇਣਾ।
ਹਾਂ,
ਪਾਣੀ ਤਾਂ ਮੈਂ ਪੂਰਾ ਭਰ ਕੇ ਰੱਖਦਾ ਤਾ ਕਿਆਰੀਆਂ।
ਇਹਦਾ ਤਾਂ ਪਾਣੀ ਬਥੇਰਾ ਏ, ਗਡਾਈ ਜੀ ਹੋਣੇ ਵਾਲੀ ਇਹਦੀ ਬਸ।
ਹੂੰ ਗੁਡਾਈ ਕਰਦਾ ਜੀ ਫਿਰ।
ਹੂੰ, ਨਿੰਬੂ ਤਾਂ ਬਹੁਤ ਹੈ, ਸਿਆਲ 'ਚ ਲੱਗਦੇ ਆ, ਸਿਆਲੀ ਆ ਇਹ ਨਿੰਬੂ।
ਨਿੰਬੂ ਦੇਖ। ਹੂੰ ਸਿਆਲੇ ਨਿੰਬੂ ਵਧੀਆ।
ਜਦ ਆਪਾਂ ਗਰਮੀਆਂ 'ਚ ਉਹ ਕਰਦੇ ਹੁੰਨੇ, ਉਹਦੇ ਪਾ ਨਿੰਬੂਆਂ ਦੀ ਲੋੜ ਹੁੰਦੀ, ਜਦ ਇਹ ਨ- ਨਿਕਲਦੇ ਹੁੰਦੇ ਆ। ਆਹ ਹਨਾ, ਆ ਦੇਖ ਆ ਦੇਖ, ਆ ਵੀ ਹੁਣ ਨਿਕਲਣ ਲੱਗੇ ਹੋਏ ਆ ਉਹਦੇ,
ਬੇ ਬੇਮੌਸਮੀ। ਹੂੰ
ਇਹ ਗਾਹਾਂ ਨੂੰ ਪੱਕਣੇ ਆ।
ਵਿਕਣੇ ਮਹਿੰਗੇ ਵਿਆਹਾਂ ਕਰਕੇ ਵੀ ਵਿ- ਮਹਿੰਗੇ ਵਿਕਣੇ ਇਹ।
ਹੈਂ, ਇਹਨੂੰ ਤਾਂ ਬਹੁਤ, ਜੇ ਤਾਂ ਬੜਾ ਸਾਰਾ ਹੁੰਦਾ ਕਹਿੰਦੇ ਕੁਆਂਟਲ ਕੁਆਂਟਲ ਲੱਗ ਜਾਣੇ, ਇਹ ਤਾਂ ਛੋਟਾ ਜਿਹਾ ਹੀ ਆ ਹਲੇ।
ਹੂੰ ਹਾਈਬ੍ਰਿਡ ਹੈ, ਰਸਾ ਬਹੁਤ ਨਿਕਲਦਾ ਆਟੇ ਦਾ
ਹਾਂ, ਮੈਂ ਵੀ ਲਾਇਆ ਤਾਂ ਬੂਟਾ ਉੱਥੇ ਆਪਣੇ ਪਿੰਡ, ਸੁੱਕ ਗਿਆ, ਖਰਾਬ ਹੋ ਗਿਆ ਤਾਂ।
ਹੈ। ਅੱਛਾ, ਕਣਕ ਐਨ ਨਿਕਲ ਗਈ ਵੀ ਲੈ ਬਈ।
ਹੈਂ,
ਕਣਕ ਤਾਂ ਉਹ ਦੇਖੋ ਪਿੱਛੇ ਕਿੰਨੀ ਸੋਹਣੀ ਹਰਾਈ ਮਾਰਦੀ ਹੈ, ਉਹ ਪਿਛਲੇ ਪਾਸੇ।
ਇਹ ਗਿੱਲ ਘੱਟ ਤੇ ਜ਼ਿਆਦਾ ਵਿੱਚ ਵਿੱਚ। ਹਾਂ, ਇਹ ਹੌਲੀ ਹੌਲੀ ਪਾਣੀ ਲੱਗੇ ਤੇ ਨਿਕਲਣੀ।
ਉਹਦੇ ਤੋਂ ਸ਼ੋਰੇ ਦਾ ਵੀ ਫਰਕ ਹੋ ਸਕਦਾ, ਧੁੱਪ ਧੁੱਪ ਦਾ।
ਹਾਂ,
ਹੁਣ ਆਹ ਖੁੰਝੇ ਧੁੱਪ ਨਿਕਲਦੀ ਹੈ।
ਉੱਪਰ ਬਥੇਰੀ ਨਿਕਲੀ ਉਹ ਪਰਲੇ ਸਾਈਡ, ਪਰਲੇ ਸਾਈਡ।
ਹੂੰ ਉਹਦੇ ਅਸੀਂ ਗਿੱਲ ਗਿੱਲ ਕਰੀ ਬਈ ਦੂਏ ਲੋਟ।
ਹਾਂ, ਇਹਦੇ ਚ ਗਿੱਲ ਨਹੀਂ ਹੋਣੀ ਹੈ।
ਇਹਦੇ ਉਹ ਘਾਹ ਦਾ ਹੀ ਪਤਾ ਲੱਗਦਾ ਨਾ, ਉਹ ਜਿਹੜੇ ਉਹ ਮੁਰਲੇ ਪਾਸੇ ਆ ਉੱਥੇ ਖੱਬਲ ਖੁੱਬਲ ਬਹੁਤ ਹੋ ਜਾਂਦਾ।
ਹੂੰ,
ਉੱਥੇ ਕਣਕ ਦੇਖੋ ਕਿੰਨੀ ਵਧੀਆ ਹੋ ਗਈ।
ਹਾਂ, ਉੱਧਰ ਵਧੀਆ ਹੁਣ ਇਸ ਉਹ ਉੱਥੇ ਕੱਖ ਪ- ਪਟਾਤਾ ਨਾ ਤਾਂ।
ਹੂੰ ਹੌਲੀ ਹੌਲੀ ਇੱਧਰ ਵੀ ਹੋ ਜਾਣੀ, ਨਿਕਲ ਆਉਣੀ।
ਹਾਂ, ਆਦੇ ਗੁੱਡਿਆ ਹੋਇਆ ਬਹੁਤ ਵਧੀਆ ਲੱਗਦਾ ਹੁਣ।
ਹਾਂ
ਇਹ ਕਿਹਨੇ ਤਾਂ ਹੀ ਗੁੱਡਿਆ?
ਨਹੀਂ ਨਹੀਂ ਸ਼ਾਂਤੀ ਤੇ ਉਹ ਬੇਲੀ ਤਾਂ ਕਹਿੰਦਾ ਲਾਉਣਾ ਦਿਹਾੜੀ, ਮੈਂ ਚੱਲ ਲਾ ਦੇ ਬਾਈ।
ਅੱਛਾ,
ਫਿਰ ਮੈਂ ਫਿਰ ਉੱਧਰ ਹੋਰ ਕੰਮਾਂ 'ਚ ਬਹੁਤ ਫਸ ਗਿਆ।
ਹਾਂ ਵਧੀਆ, ਚੱਲ ਵਧੀਆ ਕੰਮ ਲੋਟ ਆ ਗਿਆ।
ਹੂੰ ਪਿਛਲੇ ਜੇ ਤਾਂ ਅਸੀਂ ਦੂਏ ਲੋਟ ਪਾਣੀ ਲਾਇਆ, ਪੈਪ ਲਿਆ ਕੇ।
ਹਾਂ, ਉਧਰ
ਹਾਂ, ਪੈਪ ਨਾਲ ਪਾਣੀ ਲਾਇਆ ਸੀ ਸਾਰੀ।
ਸਾਰੀ ਚ ਪਾਣੀ ਛੱਡਤਾ ਜਣੀ।
ਦੂਏ ਨਾਲ ਮੋਟਰ, ਛੋਟੀ ਮੋਟਰ ਨਾਲ ਛਿੜਕ ਛਿੜਕਾ ਦਿੱਤਾ।
ਅੱਛਾ ਅੱਛਾ, ਸਾਰੀ ਨੂੰ
ਹਾਂ, ਸੁੱਕਦੀ ਯਾਰ, ਜੇ ਦੂਏ ਲੋਟ ਕਰਦੇ ਫਿਰ ਲੇਟ ਹੁੰਦੇ ਤੇ।
ਵਧੀਆ ਤਾਂ ਉਹ ਚੱਲ ਫੇਰ ਵੀ ਬਹੁਤ ਨਿਕਲੀ ਹੋਈ ਆ।
ਹੂੰ, ਦੇਖੀ ਯਾਰ ਬਈ, ਚੱਲਦੇ ਹੁਣ ਪਿਛਲੇ ਪਾਸੇ, ਖੁੱਲਾ ਰਸਤਾ।
ਹੈਂ,
ਲੈ ਵੀ
ਆ ਵੀ ਘਾਹ ਹੁਣ ਵੱਢਣੇ ਵਾਲਾ।
ਵੱਢਣਾ ਮਸ਼ੀਨ ਹੀ ਨਹੀਂ ਜੇ, ਪਤਾ ਨਹੀਂ ਦੇ ਕੇ ਗਿਆ ਕੋਈ। ਲੈ ਵੀ ਇੱਧਰ ਜ਼ਿਆਦਾ ਹੋਈ ਉਹਦੇ ਨਾਲੋਂ
ਮੈਂ ਕਹਿੰਦਾ ਉਹਦੇ ਸਰੋਂ ਬਹੁਤ ਜੰਮੇ ਆਈ ਹੋਣੀ ਹੈ ਨਾ।
ਤੇ ਸਪਰੇਅ ਵੇਲੇ ਸਰੋਂ ਨਿਕਲਣ ਲੱਗ ਗਈ।
ਹੋਰ
ਆਰੇ ਫੇਰ ਸਰੋਂ ਨਿਕਲ ਗਈ ਥੱਲੇ।
ਹੂੰ, ਉਰੇ ਸਰੋਂ ਝੜੀ ਪਈ ਆ ਤੇ ਕਿੰਨੀ ਆ, ਪਿਛਲੇ ਸਾਲ ਦੀ ਆ, ਪਿਛਲੇ ਸਾਲ ਦੀ ਆ ਸਰੋਂ।
ਨਾਲ ਸਪਰੇਅ ਕਰੀ ਹੈ ਨਾਲੇ ਇਹ।
ਹਾਂ, ਜਿਹੜੇ ਉਰੇ ਕੱਢੀ ਨੀ ਤੀ ਇੱਕ ਵਾਰੀ।
ਹੂੰ
ਆ ਦੇਖ, ਜਿਹੜੇ ਸੌ ਕੱਢੀ ਤੀ ਸਰੋਂ, ਪੂਰੀ ਕੱਢੀ ਤੀ ਆਏ ਨੂੰ।
ਹੂੰ। ਗੁੱਲੀ ਡੰਡਾ ਨਹੀਂ ਹੋਣਾ ਇਹ ਚ, ਸਰੋਂ ਨਿਕਲ ਹੋਣੀ, ਦੇਖ ਲਈ।
ਮੇਰੀ ਗੱਲ ਤਾਂ ਹੁਣ ਉਰੇ ਆਪਾਂ ਨੇ ਸਰੋਂ ਕੱਢੀ ਤੀ ਇੱਕ ਸਾਲ ਜਦ ਉਰੇ ਸਾਰੀ ਉਹ ਵਿੱਚ ਸਰੋਂ ਦੀ, ਉਹ ਇੱਥੇ ਨੂੰ ਆਏ ਉਹਦੀ ਉਹ ਤਾਂ ਜਿਹੜੀ ਪਾਲੋਂ ਜੀ ਤੀ ਇੱਥੇ ਤੀ।
ਹਾਂ, ਸਾਲ ਕੱਢੀ ਤੀ। ਹਾਂ, ਕਿਆ ਹੈ? ਨਾ ਨਾ, ਸਰੋਂ ਐ ਨਹੀਂ ਇਕੱਲੇ ਇੱਕ ਇਹ ਚ ਉੱਗੀ ਕਾ ਕਹੋ ਸਾਗ, ਸਾਰੇ ਖੇਤ ਚ ਸਾਗ ਹੋਇਆ ਪਤਾ।
ਹੂੰ, ਨਾ ਨਾ, ਉਰੇ ਆਪਾਂ ਨੇ ਕੱਢੀ ਤੀ ਥ੍ਰੈਸ਼ਰ ਨਾਲ।
ਹਾਂ ਹਾਂ,
ਆ ਦੇ।
ਉਰੇ ਤਾਂ ਹੋਣੀ ਹੋ ਯਾਰ ਬਹੁਤ, ਲੈ
ਹੂੰ,
ਕਿੰਨੀ ਤਾਂ ਹੋ ਗਈ। ਇਹ ਫੇਰ ਅੱਗੇ ਨਿਕਲੇ ਹੀ, ਦੇਖ ਲੈ।
ਚੱਲ ਸਪਰੇਅ ਕਰਦੀ।
ਸਪਰੇਅ ਤਾਂ ਕਰੀ ਤੀ, ਫੇਰ ਨਿਕਲੇ ਹੀ।
ਨਹੀਂ ਹੋ ਜਾਂਦੀ ਹੈ ਸਪਰੇਅ।
ਇੱਕ ਗੁੱਲੀ ਡੰਡੇ ਨੂੰ ਮਾਰਦੀ ਫਿਰ ਉਹ ਸਪਰੇਅ, ਇਹਨਾਂ ਨੂੰ ਨਹੀਂ ਮਾਰਦੀ।
ਹਾਂ, ਨਹੀਂ ਨਹੀਂ, ਇਹਨੂੰ ਵੀ ਮਾਰਦੀ ਆ।
ਇਹਨੂੰ ਫਿਰ ਨਿਕਲਦਾ ਹੀ ਹੁਣ ਇਹ।
ਹਾਂ, ਇਹ ਹੁਣ ਨਿਕਲੀ ਆ ਨਾ, ਤਾਂ ਕਰੀ ਨਹੀਂ ਉਹ ਸਪਰੇਅ।
ਹੂੰ, ਕਰਤੀ ਮੈਂ ਅਗਲੇ ਦਿਨ।
ਅੱਛਾ, ਇਹ ਉੱਪਰ ਬੜੀ ਹੋਊਗੀ ਜਦ ਕਰ ਹੋਣੀ ਆ ਇਹ।
ਬੜੀ ਹੋਈ ਤਾਂ ਕਰ ਦਾਂਗੇ ਫਿਰ ਹੋਰ ਹੈ।
ਮੈਂ ਤਾਂ ਐਂ ਕਹਿੰਦਾ, ਜੇ ਤਾਂ ਕਣਕ ਹੋ ਗਈ, ਕਣਕ ਨਹੀਂ ਇਹ ਸਰਸੋਂ ਰੱਖ ਲਈ।
ਨਾ ਕਣਕ ਬਹੁਤ ਉਹ ਬੀਜੀ ਹੈ।
ਹੈਂ, ਐਂ ਕਣਕ ਥ੍ਰੈਸ਼ਰ ਚ ਨੂੰ ਨਿਕਲੀ ਜਾਣੀ, ਕਣਕ ਜੁਦੀ ਨਿਕਲ ਜਾਣੀ, ਸਰੋਂ ਜੁਦੀ।
ਹਾਂ, ਸਾਰਾ ਦੂਜੀ
ਹੋ
ਦੇਖ ਲੈਂਦੇ ਆ। ਕਣਕ ਤਾਂ ਨਿਕਲਿਆ ਹੀ ਸੋਹਣੀ।
ਹਾਂ, ਬਥੇਰੀ ਹੋ ਜਾਣੀ।
ਹੂੰ, ਤੂੜੀ ਬਣ ਜਾਣੀ ਬਥੇਰੀ।
ਪਿਛਲੇ ਸਾਲ ਆ ਪਾਣੀ ਲੱਗੇ ਤੇ ਨਿਕਲਣੀ ਆ ਜਿੱਥੇ ਹੈਗੀ ਆ।
ਨਾ ਲਾ ਦੇਣਾ ਸੀ ਪਾਣੀ ਚੌਵੀ ਚੌਵੀ ਨੂੰ
ਹਾਂ, ਭਰ ਕੇ ਲਾ ਦੀ, ਬੜੇ ਬੜੇ ਕਿਆਰੇ ਹੈਗੇ ਆ।
ਭਰ ਕੇ। ਹਾਂ, ਕਿਆਰੇ ਦਾ ਬਣਾ ਦਿੱਤਾ ਸੀ, ਐਨ ਸੈਟਿੰਗ ਕਰਤੀ ਤੀ ਕਿਆਰਿਆਂ ਦੀ।
ਆ ਪਾਣੀ ਉੱਧਰ ਦੇ ਆਊਗਾ।
ਪਾਣੀ ਇੱਕ ਉਧਰਲੀ ਮੋਟਰ ਤੇ, ਇੱਕ ਉਧਰਲੀ ਮੋਟਰ ਤੇ, ਇੱਕ ਦੂਈ ਮੋਟਰ ਤੇ ਛੱਡ ਦੇਣਾ।
ਹਾਂ, ਬਸ ਉੱਧਰ ਦੇ ਉਹ ਵਧੀਆ ਕਰਿਆ, ਉੱਧਰ ਦੇ ਉੱਧਰ ਖਾਲ ਬਣਾਤੀ, ਇੱਧਰ ਦਾ ਇੱਧਰ ਬਣਾਤੀ।
ਹਾਂ, ਇੱਧਰ ਦੀ ਇੱਧਰ। ਉਹਨੇ ਪਿਛਲਾ ਕਿਆਰਾ ਭਰ ਦੇਣਾ, ਇਹਨੇ ਮੁਰਲਾ ਭਰ ਦੇਣਾ।
ਮੈਂ ਤਾਂ ਇੱਕ ਹੋਰ ਕਹਿਣਾ, ਤੁਸੀਂ ਨਾ ਜਿਹੜਾ ਮੋਟਰ ਆ ਨਾ ਆਪਣੀ ਤੀ, ਇਹਦਾ ਪੈਪ ਇੱਥੇ ਰੱਖਣਾ ਤਾਂ ਉਰੇ ਉਰੇ ਖਾਲ ਇੰਨੀ ਕੁ ਬਣਾਏਗਾ, ਨਹੀਂ ਤਾਂ ਇੱਧਰ ਨੂੰ ਇਹਦਾ ਇੱਧਰ ਨੂੰ ਪਾਣੀ ਲੱਗ ਜਾਏਗਾ, ਨਾ ਤਾਂ ਇਹਦਾ ਇੱਧਰ ਨੂੰ।
ਹੂੰ ਹੂੰ ਹੂੰ, ਪਰ ਉਹ ਮੋਟਰ ਛੋਟੀ ਹੈ ਨਾ।
ਹਾਂ ਆਹੋ, ਨਹੀਂ ਛੋਟੀ ਤਾਂ ਹੈਗੀ ਆ ਵੈਸੇ, ਪਾਣੀ ਬਥੇਰਾ ਉਹਦਾ ਵੀ।
ਹੂੰ, ਉਹ ਬੰਦ ਹੋ ਜਾਂਦੀ ਕਿ ਦੋ ਘੰਟੇ ਹੀ ਚੱਲਦੀ ਉਹ।
ਕਹਿੰਦਾ
ਹਾਂ, ਜਰਕ ਮਾਰਨ ਲੱਗ ਜਾਂਦੀ।
ਤੇ ਖਰਾਬੀ ਥੱਲੇ ਆ ਨਾ ਮੋਟਰ ਤੇ,
ਪਤਾ ਨਹੀਂ ਕੀ, ਪਤਾ ਨਹੀਂ ਹੋਰ ਸਟਾਰਟਰ 'ਚ ਪ੍ਰੋਬਲਮ ਹੈ।
ਸਟਾਰਟਰ ਵਿੱਚ ਹੋਣੀ ਆ ਮੋਟਰ ਤਾਂ ਨਵੀਂ ਲਿਆਏ ਤੇ ਆਪਾਂ।
ਹੈ ਹਾਂ,
ਆਹ ਕਿੱਦਾਂ ਤੇ ਲਿਆਂਦੇ ਤੇ? ਅੱਛਾ ਉਹ।
ਹੋਰੇ ਲੱਗਿਆ ਵਾ ਹੋਰੇ।
ਹੂੰ
ਸਾਰਿਆਂ ਨਾਲੋਂ ਵਧੀਆ ਬੂਟਾ ਆਹ ਲੱਗਿਆ ਉਹਨੂੰ, ਸੋਹਣਾ ਕਿੰਨਾ ਲੱਗਦਾ ਇਹ।
ਹੈਂ ਲਾਹੌਰ
ਇਹ ਜੇ ਗੱਬੇ ਹੁੰਦਾ ਨਾ ਐਨ, ਫੇਰ ਬਹੁਤ ਸੋਹਣਾ ਲੱਗਣਾ ਹੈ।
ਵਧੀਆ ਚੀਜ਼ ਆ। ਟੋਕਰੀ ਬਣ ਸਕਦੀ ਜੀ, ਟੋਕਰੀ।
ਇਹਦੇ ਪੱਤੇ ਦੀ ਛਾਂ ਆ।
ਟੋਕਰੀ ਵੀ ਆ, ਜੇ ਮੀਂਹ ਕਣੀ ਆ ਆਪਣਾ ਲਾਭ ਨਾ ਹੈਨਾ, ਉਹ ਦੋ ਟੋਕਰੀ ਬਣ ਜਾਣੀ ਇਹਦੀ, ਜਿਹੜੇ ਛੱਤ ਜੀ ਨੇ ਆ ਬਲਾਏ ਕਰਦੇ।
ਹੂੰ ਸਾਂਝੇ ਖਾਣੇ ਪਹਾੜਾਂ ਤੇ ਘੁੰਮਦੇ ਹੁੰਦੇ ਜਿਹੜੇ।
ਹਾਂ, ਉਹੀ ਜੀ ਬਣ ਸਕਦੀ ਇਹਦੀ।
ਹਾਂ, ਚੱਲ ਵਧੀਆ ਹੈ, ਕਰਨ ਦੀ ਲੋੜ ਹੌਲੀ ਹੌਲੀ ਇਹ ਵੀ
ਹੈਂ ਯਾਰ ਕੰਡੇ ਆ ਦੇਖ ਇਹਦੇ, ਕੰਡੇ ਦੇਖ ਕਿੱਡੇ ਕਿੱਡੇ ਇਹਦੇ, ਹੱਥ ਨਹੀਂ ਪਾ ਸਕਦੇ ਆਪਾਂ, ਐ ਤਿੱਖੇ ਆ, ਵੱਜਦੇ ਆ।
ਹੈ। ਨਹੀਂ ਤਿੱਖੇ ਆ ਵੀ ਕੰਡੇ।
ਹੂੰ ਆ ਦੇਖ ਕਿਆ ਵਧੀਆ ਲੈ।
ਹੂੰ
ਹਾਂ ਕਰ ਹੈਂ
ਜਿਗਣਾ ਉਹੀ ਹੁੰਦੀ ਇਹ ਲੱਕੜੀ ਲੁੱਕੜੀ ਜਾਂ ਪਲਾਸਟਿਕ।
ਹਾਂ,
ਆਵਾਜ਼ ਕਿੱਦਾਂ ਹੁੰਦੀ?
ਇਕੱਠੇ ਨਹੀਂ ਆਏ ਹੁੰਦਾ।
ਜਾਮਣ ਦਾ ਦੱਬ ਲੈਣਾ ਇਹ ਜਾਮਣ ਦਾ।
ਹੈਂ ਜਾਮਣ ਨਾ ਨਹੀਂ ਦੱਬੇ ਨੇ ਜਾਮਣ ਹਮਕੋ ਟੇਢੀ ਹੋ ਗਈ।
ਹੂੰ
ਜਾਮਣ ਨਾ ਲੋੜ ਸੇ ਨਹੀਂ ਲੱਗੀ, ਉਹ ਜਿੱਥੇ ਉਹ ਹੈ ਨਾ, ਉਹ ਉੱਥੇ ਲੱਗਣੀ ਚਾਹੀਦੀ ਸੀ ਬੇਲ ਜੀ ਕੋਲ।
ਦੇਖਦੇ ਆ ਹੁਣ, ਆ ਜੱਟ ਲਾ ਕੇ ਗਿਆ ਵਾ ਨਾ ਕਿ ਨਹੀਂ?
ਕਿ ਹੁਣ ਹਾਂ ਅਸੀਂ ਉਹ ਲਾਏ ਤੇ ਮੈਂ ਰਹ ਸੁਖਦੀਪ ਨੇ।
ਦੇਖ ਲੈ ਕਿੰਨੇ ਹੋ ਗਏ ਇਹਦੇ ਨਾਲ ਦੇ।
ਹੂੰ ਆ ਬੀਜ, ਆ ਬੀਜ।
ਹੋਰ ਬੀਜ ਆ ਇਹ, ਇਹ ਸੜਦੇ।
ਹੂੰ
ਚਲੋ ਜੀ ਬੀਜ।
ਗਾਹਾਂ ਨੂੰ ਹੋ ਜਾਣੀ ਇਹਦੇ ਚ।
ਹੂੰ ਆਹ ਦੇ ਲੈ ਹੋਈ ਵੀ ਇੱਧਰ ਕਿੰਨੇ ਹੋ ਗਏ, ਇਹ 'ਚ ਵੀ ਹੋਇਆ ਵਾ।
ਹੂੰ ਹੋਰ
ਹੋਰ ਉਹ ਸਾਹਮਣੇ।
ਮੈਂ ਉਹੀ ਕਹਿੰਦਾ ਤੇ ਕਿਆ ਵਧੀਆ ਦੇਖਤਾ
ਹੂੰ ਜ਼ਿਆਦਾ ਖਰਾਬ ਵੀ ਕਰਦੇ ਆ ਬੰਦੇ।
ਆ ਜੜ ਹਾਂ। ਨਹੀਂ ਵਧੀਆ, ਇਹ ਆਕਸੀਜਨ ਵਧੀਆ ਦਿੰਦੇ ਇਹਦੇ।
ਹੂੰ ਠੀਕ ਆ ਬਾਈ। ਤੇ ਲਓ ਜੀ ਮੋਟਰ ਪਰ ਤੇ ਆ ਕੇ ਘਰ ਨੂੰ, ਤੇ ਨਿੰਬੂ ਤੇ ਮਿਰਚਾਂ ਤੋੜ ਲਿਆ ਆ।
ਲਿਆਂਦੇ।
ਹਾਂ ਲਓ। ਤੇ ਅੱਜ ਅਮਨੇ ਵੀਰੇ ਨੇ ਬੁਲਾਇਆ ਤੇ ਆ ਮਸ਼ੀਨ ਦਿਖਾਉਣੀ ਆ ਤੇ ਇੱਕ ਗੀਜ਼ਰ ਕੱਢਣਾ।
ਕਿਆ ਕਹਿੰਦਾ ਅਮਨ?
ਕਹਿੰਦਾ ਅੱਧੇ ਘੰਟੇ ਤੱਕ ਆ ਗਿਆ ਮੈਂ।
ਉਹਨਾਂ ਨੂੰ ਵੀ ਬੁਲਾ ਲਾ ਦੂਇਆਂ ਨੂੰ।
ਫੋਨ ਚ ਆਪਾਂ ਕਰਦੇ ਇੱਕ ਵਾਰ ਫਿਰ ਗੀਜ਼ਰ ਕੱਢ ਦਈਏ ਮੰਮੀ ਬਾਹਰ ਨੂੰ।
ਉਹ ਤਾਂ ਕੱਢਦੇ, ਪਰ ਫੋਨ ਦੂਜਿਆਂ ਨੂੰ ਵੀ ਕਰ।
ਦੂਏ ਨੂੰ ਵੀ, ਰਾਜ ਨੂੰ ਵੀ ਕਰਦਾ ਫੋਨ ਮੈਂ, ਉਹਨੂੰ ਪੁੱਛਾਂ ਆਉਣਾ ਕਿ ਨਹੀਂ। ਤੇ ਲੋ ਜੀ ਗੀਜ਼ਰ ਕੱਢ ਲਿਆ ਆਪਣੇ ਬਾਹਰ।
ਸਾਫ਼ ਕਰਨਾ ਪੈਣਾ ਇਹਨੂੰ ਪਹਿਲਾਂ।
ਹੂੰ ਤੇ ਇੱਕ ਸਾਈਡ ਚਿੱਬ ਪਿਆ ਵਾ, ਹੁਣ ਦੇਖਦੇ ਚੱਲਦਾ ਕਿ ਨਹੀਂ।
ਮਾਰਿਆ ਤਾਂ ਕੁਛ ਉੱਧਰ।
ਰੂਟਾਮੀਟਰ ਵੱਜਿਆ ਦਾ ਸ਼ਾਇਦ।
ਫੇਰ
ਹੂੰ ਚੱਲ ਦੇਖਦੇ ਅਮਨੇ ਵੀਰੇ ਨੇ ਦੱਸ ਦੇਣਾ। ਤੇ ਰਾਜ ਵੀ ਕਹਿੰਦਾ ਮੈਂ ਫੋਨ ਕਰ ਲਿਆ, ਘੰਟੇ ਦੋ ਘੰਟੇ ਤੱਕ ਆਉਂਗਾ ਕਹਿੰਦਾ, ਚਮਕੌਰ ਸਾਹਿਬ ਆ ਕਹਿੰਦਾ।
ਆ ਵੀ ਜਾਊਗਾ।
ਦੇਖਦੇ ਹੁਣ ਦੋ ਤਿੰਨ ਵਾਰ ਫੋਨ ਕਰੇ ਤੇ ਹੀ ਆਉਂਦੇ ਉਹ।
ਹੁਣ ਮੈਨੂੰ ਇੰਨਾ ਯਕੀਨ ਵੀ ਨਹੀਂ ਹੈ ਵੀ ਇੰਨੀ ਛੇਤੀ ਆ ਜਾਊਗਾ ਉਹ।
ਹੂੰ। ਤੇ ਲਓ ਬਾਈ ਸੂਰਜ ਦੇਖੋ ਢਲ ਚੱਲਿਆ ਤੇ ਬੰਦਾ ਇੱਕ ਵੀ ਨਹੀਂ ਆਇਆ। ਗੀਜ਼ਰ ਮੇਰਾ ਉੱਥੇ ਹੀ ਕੱਢ ਕੇ ਰੱਖਿਆ ਵਾ,
ਇੱਥੇ ਤਾਂ ਆਹੀ ਹਾਲ ਆ।
ਨਾ ਸਾਫ਼ ਕਰਨੇ ਵਾਲਾ ਆਇਆ ਨਾ ਲਾਉਣੇ ਵਾਲਾ ਆਇਆ ਇਹਨੂੰ। ਤਿੰਨ ਤਿੰਨ ਚਾਰ ਚਾਰ ਵਾਰ ਫੋਨ ਕਰ ਲਿਆ, ਕਦ ਆਉਂਗੇ ਬਈ, ਆ ਗਏ ਘੰਟੇ ਡੇਢ ਘੰਟੇ, ਘੰਟਾ ਡੇਢ ਘੰਟਾ, ਅੱਧਾ ਘੰਟਾ, ਕਰਦੇ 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 ਸ਼ਾਮ ਹੀ ਹੋ ਗਈ। ਤਾਂ ਸ਼ਾਮ ਨੂੰ ਫੋਨ ਕਰ ਦੂੰਗਾ ਬਈ ਕੱਲ੍ਹ ਨੂੰ ਦੱਸ ਦਿਓ ਆਉਣਾ ਕਿ ਨਹੀਂ, ਕਿ ਹੋਰ ਬੰਦੇ ਬੁਲਾਵਾਂ।
ਸਾਨੂੰ ਤਾਂ ਹੁਣ ਔਖੀ ਹੁੰਦੀ। ਦੂਆ ਜਿਹੜੀ ਮੈਂ ਲਿਆਇਆ ਸੀਗਾ ਆਪਣਾ, ਕਿਆ ਨਾਮ ਉਹਦਾ, ਜਿਹੜਾ ਮਿਨੀ ਗੀਜ਼ਰ ਜਿਹਾ ਮੰਗਾਇਆ ਸੀਗਾ ਟੁੱਟੀ ਵਾਲਾ, ਉਹ ਲੱਗਣਾ ਨਹੀਂ ਹੈਗਾ ਉੱਥੇ। ਉੱਥੇ ਨਾ ਉਹਦੇ ਵਾਸਤੇ ਪਲੱਗ ਨਹੀਂ ਨੇੜੇ ਲੱਗਿਆ ਵਾ। ਹੁਣ ਜਿਹੜਾ ਉੱਪਰ ਗੀਜ਼ਰ ਲੱਗਣਾ ਉਹਦੇ ਤਾਂ ਪਲੱਗ ਨੇੜੇ ਹੈਗਾ ਏ, ਜਿਹੜੀ ਟੂਟੀ ਲਵਾਉਣੀ ਉਹਦੇ ਪਲੱਗ ਨੇੜੇ ਨਹੀਂ ਹੈਗਾ। ਉਹ ਪਲੱਗ ਵਾਸਤੇ ਉਹ ਅਲੱਗ ਜਿਹੀ ਤਾਰ ਕੱਢਣੀ ਪੈਣੀ, ਉਹ ਵੀ ਛੋਟੇ ਮੋਟਾ ਪਲੱਗ ਪਲੱਗ ਵੀ ਉਹਨੂੰ ਬੜਾ ਏ, ਜਰਾ ਬੜੇ ਬੋਲਟ ਵਾਲਾ, ਵੋਲਟੇਜ ਵਾਲਾ। ਤੇ ਮੈਂ ਚੱਲ ਕਾਹਨੂੰ ਰਿਕਸ ਲੈਣਾ, ਤੇ ਮੈਂ ਕਿਹਾ ਚੱਲ ਗੀਜ਼ਰ।
ਮੈਂ ਹੈਰਾਨ ਹੈ ਵੀ ਅਗਲੇ ਨੂੰ ਸੱਚ ਸੱਚ ਦੱਸ ਦੋ ਭਾਈ ਅੱਜ ਆਉਣਾ ਜਾਂ ਨਹੀਂ ਆਉਣਾ।
ਇੱਕ ਦਿਨ ਦੱਸਦਾ, ਮੈਂ ਕੱਲ੍ਹ ਫੋਨ ਕਰਿਆ ਤਾਂ ਕਹਿੰਦਾ ਬਾਈ ਸ਼ਾਮ ਨੂੰ ਆ ਜੂੰਗੇ। ਮੈਂ ਚੱਲ ਕਿਤੇ ਨਹੀਂ, ਸ਼ਾਮ ਨੂੰ ਕੰਮ ਪੈ ਗਿਆ ਹੋਣਾ, ਮੈਂ ਚੱਲ ਅਗਲੇ ਦਿਨ ਆ ਜੂੰਗੇ। ਅਗਲੇ ਦਿਨ ਵੀ ਸਵੇਰ ਦਾ ਫੋਨ ਕਰ ਰਿਹਾ, ਅੱਜ ਕੱਲ੍ਹ ਨੂੰ ਸ਼ਾਮ ਨੂੰ, ਦੁਪਹਿਰੇ ਘੰਟਾ ਡੇਢ ਘੰਟਾ, ਸ਼ਾਮ ਨੂੰ ਪੰਜ ਵਜੇ ਕਰਕੇ ਪੁੱਛਣਾ ਵੀ ਆਉਣਾ ਕਿ ਮੈਂ ਕੋਈ ਹੋਰ ਬੰਦੇ ਬੁਲਾਵਾਂ।
ਤੰਗ ਕਰਦੇ। ਆਹ ਨਹੀਂ, ਹਾਂ ਕਹਦੇ ਵੀ ਜਿਹਦਾ ਆਉਣਾ ਤਾਂ ਦੱਸੋ, ਨਹੀਂ ਆਉਣਾ ਤਾਂ ਤਾਂ ਵੀ ਦੱਸ ਦੇ।
ਹੂੰ ਮੈਂ ਮੈਂ ਤਾਂ ਉਰੇ ਕੰਮ ਖੜਾ ਹੁਣ ਵੀ ਸਿਆਲ ਆਈ ਜਾਂਦਾ, ਪਾਣੀ ਬਹੁਤ ਠੰਡਾ ਹੁੰਦਾ ਏ।
ਟੂਟੀਆਂ ਦਾ ਪਾਣੀ ਠੰਡਾ ਪਿਆ।
ਹੂੰ ਹੁਣ ਐਨ ਪਾਣੀ ਬਰਫ਼ ਵਾਂਗਣ ਠੰਡਾ ਪਿਆ ਹੁੰਦਾ ਟੈਂਕੀ ਦਾ ਵਾਲਾ ਸਾਡਾ ਪਾਣੀ। ਫਿਰ ਅਸੀਂ ਬਾਹਰ ਤੇ ਧੋਣ ਧੋਂਦੇ ਟੁੱਟੀ ਵਾਲਾ, ਸਰਕਾਰੀ ਵਾਲਾ ਤਾਜ਼ਾ ਪਾਣੀ ਐਨ। ਅਤੇ ਹੁਣ ਤਾਂ ਸ਼ਾਮ ਹੋ ਚੱਲੀ, ਹੁਣ ਤਾਂ ਬਈ ਸ਼ਾਇਦ ਹੀ ਆਉਂਦੇ, ਹੁਣ ਨਹੀਂ ਆਉਂਦੇ।
ਹੁਣ ਨਹੀਂ ਆਉਂਦੇ।
ਅਤੇ ਹੁਣ ਕਰਦੇ ਆਪਾਂ ਵੀਡੀਓ ਬੰਦ। ਅਤੇ ਤੁਹਾਨੂੰ ਕੱਲ੍ਹ ਨਾ ਇੱਕ ਕਲਿੱਪ ਕੱਲ੍ਹ ਕੱਲ੍ਹ ਵਾਲਾ ਹੈ ਅਤੇ ਇੱਕ ਕਲਿੱਪ ਸਵੇਰੇ ਸਾਜਰੇ ਵਾਲਾ ਦਿਖਾਉਂਦਾ ਪੰਮੂ ਦੇ ਨਾਲ। ਅਤੇ ਸਾਡੇ ਲਾਗਲੇ ਪਿੰਡਾਂ ਕਿ ਨਹੀਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਦਿਵਸ 'ਤੇ ਨਗਰ ਕੀਰਤਨ ਕੱਢਿਆ ਸੀਗਾ, ਅਤੇ ਤੁਹਾਨੂੰ ਉਹ ਵੀ ਦਿਖਾਉਂਗੇ। ਇੱਧਰ ਕਾਲੂ ਆ ਗਿਆ, ਅਤੇ ਤੁਹਾਨੂੰ ਉਹਨਾਂ ਦੇ ਵੀ ਦਰਸ਼ਨ ਕਰਾਉਂਗੇ। ਅਤੇ ਹੁਣ ਆਪਾਂ ਕਰਦੇ ਹਾਂ ਵੀਡੀਓ ਬੰਦ ਅਤੇ ਮਿਲਦੇ ਫਿਰ ਕਿਸੇ ਅਗਲੇ ਬਲੌਗ 'ਚ। ਅਤੇ ਇਹ ਤੋਂ ਬਾਅਦ ਤੁਹਾਨੂੰ ਨਾਲ ਪੰਮੂ ਨਾਲ ਮਿਲਾਉਂਦੇ, ਨਾਲੇ ਨਗਰ ਕੀਰਤਨ ਦੇ ਦਰਸ਼ਨ ਕਰਾਉਂਦੇ। ਹੋਰ ਪਿੱਛੇ ਹੋਏਗਾ, ਹੁਣ ਬੁਲਾ ਦੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਿੱਥੇ ਚੱਲਿਆ?
ਫੂਲ।
ਕਿੱਥੇ?
ਫੂਲ।
ਫੂਲ ਫੂਲ ਪਿੰਡ ਕਿਆ ਕਰਨਾ ਮੈਂ?
ਫੂਲ।
ਅੱਛਾ ਸਕੂਲ। ਸੱਸੇ ਦੇ ਬੋਲ ਫੱਫੇ ਤੇ ਬੋਲੀ ਜਾਂਦਾ। ਆ ਜਾ, ਬਹਿ ਜਾ, ਆ ਜਾ। ਜੈਂਟਲਮੈਨ ਸਾਡਾ। ਵਿਆਹ 'ਚ ਕਿਆ ਕਿਆ ਖਾਧਾ? ਹਾਂ ਬਈ, ਕਿੱਥੇ?
ਪੋਲੇ ਖਾਦੇ। ਬਾਅਦ ਚ।
ਟਿੱਕੀ ਨਹੀਂ ਖਾਧੀ?
ਨਾ।
ਹੋਰ ਗੋਲਗੱਪੇ, ਆਈਸਕ੍ਰੀਮ ਖਾਧੀ, ਪਕੌੜੇ ਖਾ ਲਏ?
ਨਾ।
ਬਾਬਾ ਦੀ ਵਧੀਆ ਦੇ ਪਕੌੜੇ ਰੱਜ ਕੇ ਖਾਧੇ।
ਹਮ,
ਕਿੰਨੀਆਂ ਛੁੱਟੀਆਂ ਮਾਰੀਆਂ?
ਛੁੱਟੀ ਨੇ ਮੁੱਲ ਮੋੜਤਾ। ਬਾ ਠੀਕ ਹੈ ਬਾਈ।
ਕਿੰਨੀਆਂ ਛੁੱਟੀਆਂ ਕਰੀਆਂ?
ਦੋ ਕਰੀਆਂ ਕਿ ਇੱਕ ਕਰੀਏ?
ਦੋ ਕਰੀਆਂ।
ਕਿੰਨੀ ਕਰੀਆਂ?
ਕਿੰਨੇ ਬਾਤ ਹੈ?
ਹੈਂ?
ਕਿੰਨੇ ਬਾਤ ਹੈ?
ਇੱਕ ਵਿਆਹ ਤਾਂ, ਇੱਕ ਮੇਲ ਵਾਲੇ ਦਿਨ, ਇੱਕ ਜਨ ਵਾਲੇ ਦਿਨ। ਦੋ ਨੀ ਕਰੀਆਂ?
ਦੋ ਵਿਆਹ ਤੇ ਕਿੰਨੀ ਛੁੱਟੀਆਂ ਹੋ ਗਈਆਂ? ਚਾਰ? ਨਹੀਂ ਭਾਈ, ਤਿੰਨ ਛੁੱਟੀਆਂ ਕਰੀਆਂ ਮੁੰਡੇ।
ਤਿੰਨ ਕਰ ਲਈਆਂ।
ਹੂੰ ਠੀਕ ਹੈ, ਚੱਲੀਏ ਸਕੂਲ ਛੱਡਿਆ ਤੈਨੂੰ?
ਇੱਕ ਦਿਨ ਪਹਿਲਾਂ ਵੀ ਛੁੱਟੀ ਮਾਰੀ ਬੈਠਾ ਤਾ।
ਗੱਡੀ ਛੱਡਿਆ ਮੈਂ ਮੋਟਰਸਾਈਕਲ ਪਰ ਕਿ ਸਕੂਲ ਹੈ?
ਬਹੁਤ ਹੈ ਤਾਂ ਹੈ ਦਾ।
ਆ ਦੇ ਤਾਂ ਖੜਾ।
ਬਹੁਤ ਆ।
ਕਿਆ ਹੈ?
ਬੋਲਤਾ।
ਬੋਲਟ ਲੈ ਜਾ, ਬੋਲਟ ਲੈ ਜਾ ਅੱਜ ਫਿਰ। ਕਿ ਚਲਾ ਨਹੀਂ ਹੋਣਾ?
ਤਾਂ ਨਹੀਂ ਹੋਣਾ।
ਚਲਾ ਨਹੀਂ ਹੋਣਾ ਹੁਣ। ਠੀਕ, ਠੰਡ
ਠੰਡ ਹੈ।
ਸੂਤਰੀ ਤਾਂ ਹੁੰਦੀ ਆ ਬਸ।
ਆ।
ਸਕੂਟਰੀ ਚਲਾ ਲੈਣਾ।
ਸਕੂਟਰੀ ਕਿਹੜੀ
ਹੂੰ, ਸਾਦੀ ਵਾਲੀ।
ਤੁਹਾਡੇ ਵਾਲੀ? ਤੇਰੇ ਪੈਰ ਲੱਗਦੇ ਆ ਉਹ?
ਹੂੰ, ਉਹਦੀ।
ਤੂੰ ਸਾਈਕਲ ਲਿਆਇਆ ਕਰ, ਉਰੇ ਖੜਾ ਜੇ ਕਰ, ਸ਼ਾਮ ਨੂੰ ਫੇਰ ਸਾਈਕਲ ਚੱਕ ਲੈ ਜੇ ਕਰ। ਹੂੰ, ਕਿ ਨਹੀਂ?
ਨਹੀਂ।
ਬਸ ਠੀਕ ਹੈ, ਡਨ, ਓਕੇ। ਮੇਰਾ ਕੁੱਤਾ ਕਿਹੜਾ ਦਵਾ ਦੂੰਗਾ?
ਲੋ ਵੀ ਲੈ।
ਕੁੱਤਾ ਦਵਾਉਣਾ ਇਹਨੇ ਮੈਨੂੰ, ਰੋਡ ਵੀਲਰ।
ਕਿੱਥੇ ਤੇ ਦਵਾਉਣਾ?
ਪਤਾ ਨਹੀਂ ਰੋਪਾ ਤੇ।
ਰੋਪੜ ਤੇ।
ਕਿੰਨੇ ਪੈਸੇ ਇਹਦੇ?
ਮੈਂ ਨਹੀਂ ਪਤਾ।
ਹਾਂ,
ਦੋ ਗਾਲੀ ਖਾਣਾ ਮੇਰੇ ਕੋਲ ਖਾਣਾ ਮੈਨੂੰ ਪਤਾ ਹੋਊਗਾ।
ਐਂ ਡੋਗਾ ਨਹੀਂ ਦਿਖਾਣਾ ਮੇਰੇ ਕੋਲ।
ਇਹ ਤੂੰ ਦਵਾਉ ਕਿੱਥੇ ਤੇ?
ਉਹਨੂੰ ਉਹਦੇ ਉਹਨੂੰ ਕਿਆ ਖਾਣ ਨੂੰ ਕਿਆ ਦਊਂਗਾ?
ਰੋਟੀ ਸਾਬੀ ਬਾ।
ਹੋਰ ਰੋਟੀ ਨਾਲ ਸਬਜ਼ੀ ਦੇਣੀ ਕਹਿੰਦਾ। ਮੀਟ ਖਾ ਲੈਂਦਾ ਉਹ? ਹਾਂ, ਮੀਟ ਨਹੀਂ ਖਾਂਦਾ। ਫੇਰ ਕਿਆ ਖਾਂਦਾ?
ਪਤਾ ਨਹੀਂ।
ਸਾਗ ਦੀ ਸਬਜ਼ੀ ਖਾ ਲੈਂਦਾ?
ਲੈ, ਨਾ।
ਹਾਂ, ਗੋਭੀਆਂ ਦੀ ਪਰੌਂਠੇ ਖਾ ਲੈਂਦਾ ਗੋਭੀ ਵਾਲੇ?
ਉਹ ਖਾ। ਹੂੰ।
ਹੈਂ, ਮੈਂ ਠੀਕ ਹੈ। ਦੁੱਧ ਨਹੀਂ ਪੀਂਦਾ?
ਪਿੰਦਾ।
ਚਾਹ ਪੀ ਲੈਂਦਾ? ਹਾਂ।
ਆ।
ਹੋਰ ਕਿਆ ਖਾਂਦਾ ਉਹ? ਪੰਮੂ ਖਾ ਲੈਂਦਾ? ਪੰਮੂ ਤੈਨੂੰ ਖਾ ਲੈਣਾ ਉਹਨੇ। ਲੈ ਬਈ, ਵੀਡੀਓ ਵੀ ਕਹਿ ਦੇ, ਵੀਡੀਓ ਵੀ ਕਹਿ ਦੇ, ਜੇ ਕਿਸੇ ਕੋਲ ਰੋਡ ਬਿਲਡਰ ਕੁੱਤਾ ਹੋਵੇ ਪੰਮੂ ਨੂੰ ਦੱਸਿਓ, ਕਹਿ ਦੇ ਦਵਾ ਦੇਣਾ ਇਹਨਾਂ ਨੇ।
ਦੂ ਹੋ ਗਈ।
ਉਹ ਕਹਿ ਦੇ,
ਲੋ ਵੀ ਹੋਇਆ ਮੈਨੂੰ ਦੱਸ ਦਿਓ।
ਕਹਿ ਦੱਸ ਦਿਓ ਵੀ ਕਿੰਨੇ ਪੈਸੇ ਦਾ, ਮੈਂ ਮੈਨੂੰ ਦਵਾ ਦਿਓ। ਕਹਿ ਰੋਡ ਬਿਲਡਰ
ਕਿੰਨੇ ਦਾ ਹੋਊਗਾ ਮੈਨੂੰ ਦਵਾ ਦਿਓ।
ਲੈਬਰਾ ਵੀ ਦੱਸ ਦਿਓ। ਕਹਿ ਚੱਲ ਤੇਰੀ ਵੈਨ ਆ ਗਈ ਬਈ।
ਜਾ।
ਧੰਨ ਬਾਬਾ ਧੰਨ ਬਾਬਾ ਦੀਪ ਸਿੰਘ, ਧੰਨ ਬਾਬਾ ਦੀਪ ਸਿੰਘ, ਧੰਨ ਬਾਬਾ ਦੀਪ ਸਿੰਘ, ਧੰਨ ਬਾਬਾ ਦੀਪ ਸਿੰਘ।
ਸਤਨਾਮ।
ਦਵੱਲੇ ਨੂੰ ਮਾਰ ਪਾਉ ਇੱਧਰ ਨੂੰ ਮਾਰ। ਧੰਨ ਬਾਬਾ ਦੀਪ ਸਿੰਘ, ਧੰਨ ਬਾਬਾ। ਉੱਥੇ ਭੀੜ ਜਿੰਨੇ ਲਈ ਖੜੇ ਤੇ ਉੱਥੇ ਮਾਰਨਾ। ਧੰਨ ਬਾਬਾ ਦੀਪ ਸਿੰਘ, ਧੰਨ ਬਾਬਾ ਦੀਪ ਸਿੰਘ, ਧੰਨ ਬਾਬਾ ਦੀਪ ਸਿੰਘ, ਧੰਨ ਬਾਬਾ ਦੀਪ ਸਿੰਘ, ਧੰਨ ਬਾਬਾ ਜੀ ਰੋਕ ਲੋ, ਲੰਘ ਜਾਣ ਬਾਬੇ। ਧੰਨ ਬਾਬਾ ਦੀਪ ਸਿੰਘ, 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 ਧੰਨ ਬਾਬਾ ਦੀਪ ਸਿੰਘ। ਛੱਡ ਛੱਡ ਕੇ ਜਾਂਦੇ ਦੇਖ ਲੈ। ਹਾਂ ਬਾਬਾ ਜੀ ਧੰਨ, ਅਸੀਂ ਵੀ ਰਲ ਗਏ ਭਾਈ ਆਪਣੇ ਨਗਰ ਕੀਰਤਨ ਚ। ਧੰਨ ਬਾਬਾ ਜੀ, ਧੰਨ ਬਾਬਾ ਜੀ ਦੀਪ ਸਿੰਘ ਜੀ, ਧੰਨ ਬਾਬਾ ਦੀਪ ਸਿੰਘ, ਧੰਨ ਬਾਬਾ।
ਧੰਨ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਦੀਪ ਸਿੰਘ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ। ਕੱਢ ਲਿਆ, ਕੱਢ ਲਿਆ ਕਹਿੰਦੇ ਛੇਤੀ ਛੇਤੀ। ਧੰਨ ਬਾਬਾ ਦੀਪ ਸਿੰਘ, ਧੰਨ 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 ਬਾਬਾ ਦੀਪ ਸਿੰਘ, ਧੰਨ ਧੰਨ ਬਾਬਾ ਦੀਪ ਸਿੰਘ। ਬਸ ਇੱਥੇ ਤੱਕ ਦੇਗਾ।
ਤੇ ਲੋ ਬਈ, ਕਾਲੂ ਨੇ ਦੁੱਧ ਪੀ ਲਿਆ ਤੇ ਆਰਾਮ ਨਾਲ ਪੈ ਗਿਆ। ਚਿੱਲ ਮਾਰ ਰਿਹਾ ਹੋਣਾ ਹੋਰ।
ਸੌਂ ਗਿਆ ਸ਼ਾਮ।
ਸੌ ਜਾਣਾ ਨੇ ਫਿਰ, ਸਾਰੀ ਰਾਤ ਘੁੰਮੀ ਜਾਂਦਾ ਇਹ ਤਾਂ ਪੈ ਜਾਂਦੇ।
ਹੂੰ।
ਦੋ ਟਾਈਮ ਦੁੱਧ ਪੀਣਾ ਨੇ। ਓਏ,
ਉੱਠੇ ਖੜੇ ਆ।
ਕਿਆ ਹੋ ਗਿਆ?
ਸੁਣਿਆ ਕੁਛ?
ਫਿਰ ਬੋਲਟ ਦੀ ਆਵਾਜ਼ ਸੁਣਦੀ ਹੈ। ਨਹੀਂ ਨਹੀਂ, ਪੈ ਜਾ, ਪੈ ਜਾ, ਪੈ ਜਾ। ਬੋਲਟ ਦੀ ਆਵਾਜ਼ ਸੁਣੀ ਤੇ ਨਾ ਉੱਠ ਗਿਆ ਦਾ। ਪੈ ਜਾ ਬਈ, ਪੈ ਜਾ। ਪੈ ਗਿਆ। ਤੇ ਲੋ ਜੀ, ਹੁਣ ਆਪਾਂ ਕਰਦੇ ਵੀਡੀਓ ਬੰਦ ਤੇ ਮਿਲਾਂਗੇ ਫਿਰ ਕਿਸੇ ਅਗਲੇ ਬਲੌਗ 'ਚ। ਕਾਲੂ, ਬਾਏ ਬਾਏ ਕਰਦੇ। ਓ ਕਾਲੂ, ਬਾਏ ਬਾਏ ਕਰਦੇ। ਉੱਠ ਗਿਆ। ਬਾਏ ਬਾਏ ਕਰਦੇ ਸਾਰਿਆਂ ਨੂੰ।
ਆਏ ਫੇਰ ਕੋਲ ਨੂੰ। ਨਹੀਂ ਨਹੀਂ, ਦੂਰੇ ਰੱਖ।
ਹੂੰ, Okay, bye bye.